ਕਾਰਨ ਸਰ ਇਹੋ ਹੀ ਹੈ ਜੀ, ਜੋ ਵੀ ਸਾਨੂੰ ਇਹ ਪਾਣੀ ਮਿਲ ਰਿਹਾ ਹੈ, ਇਹ ਬਹੁਤ ਹੀ ਸੈਂਪਲ ਵੀ ਇਹਨਾਂ ਨੇ ਗਏ ਹੋਏ, ਪਾਣੀ ਲੈ ਕੇ ਗਏ ਹੋਏ ਆ, ਪਰ ਉਹ ਸੈਂਪਲ ਸਾਡੇ ਫੇਲ ਹੋ ਚੁੱਕੇ ਆ ਜੀ। ਜੇ ਪਾਣੀ ਉਹ ਕਹਿੰਦੇ ਤੁਹਾਡਾ ਪਾਣੀ ਪੀਣ ਯੋਗ ਨਹੀਂ ਹੈਗਾ। ਉਸ ਦਾ ਕਾਰਨ ਹੈ ਜੀ, ਨਾਲ ਸਾਡੇ ਪਿੰਡ ਦੇ ਲੱਗਦਾ ਫਤਿਹਗੜ੍ਹ ਪੰਡੋਰ ਦਾ ਜੋ ਵੀ ਗੰਦਾ ਪਾਣੀ ਆ, ਉਹ ਸਾਰਾ ਸਾਡੇ ਪਿੰਡ ਦੇ ਨਜ਼ਦੀਕ ਇੱਕ ਨਿੱਕਾ ਜਿਹਾ ਛੱਪੜ ਆ, ਉਹਨੂੰ ਉਹਨਾਂ ਨੇ ਚਾਲੀ ਪੰਜਾਹ ਫੁੱਟ ਡੂੰਘਾ ਕੀਤਾ ਆ। ਉਹ ਜਿੰਨਾ ਵੀ ਪਾਣੀ ਆ, ਗੰਦਾ ਪਾਣੀ ਆ, ਸਾਰਾ ਉਹਦੇ ਵਿੱਚ ਪੈਂਦਾ ਹੈ ਤੇ ਉਹਦਾ ਜੋ ਵੀ ਲੈਵਲ ਸਾਡੇ ਪਾਣੀ ਦਾ ਉਹ ਖਰਾਬ ਹੋ ਚੁੱਕਾ ਜੀ। ਸੈਂਪਲਾਂ ਵਿੱਚ ਵੀ ਸਾਡੇ ਯੋਗ ਪਾਣੀ ਪੀਣ ਯੋਗ ਨਹੀਂ ਰਿਹਾ। ਤੇ ਮੈਂ ਤਾਂ ਇਹ ਕਹਾਂਗਾ ਜੋ ਵੀ ਇਹ ਸਾਨੂੰ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਸਰਕਾਰਾਂ ਨੂੰ ਬੇਨਤੀ ਆ ਕਿ ਇਹ ਛੱਪੜ ਦਾ ਕੋਈ ਮਸਲਾ ਹੱਲ ਕੀਤਾ ਜਾਵੇ ਤੇ ਸਾਨੂੰ ਇਹ ਪਾਣੀ, ਅੱਜ ਮੇਰੇ ਬੇਟੇ ਨਾਲ ਹੋਇਆ ਜੀ, ਕੱਲ੍ਹ ਨੂੰ ਸਾਡੇ ਨਗਰ ਦੇ ਵਿੱਚ ਕਿਸੇ ਨਾਲ ਨਾ ਇੱਦਾਂ ਦਾ ਹੋਵੇ।
ਪਹਿਲਾਂ ਵੀ ਸਰ ਇੱਥੇ ਪਿੰਡ ਦੇ ਵਿੱਚ ਕਾਫੀ ਮੌਤਾਂ ਜਿਹੜੀਆਂ ਹੋ ਚੁੱਕੀਆਂ
ਸਰਪੰਚ ਸਾਹਿਬ
ਹਾਂਜੀ, ਚੌਦਾਂ ਪੰਦਰਾਂ ਮੌਤਾਂ ਹੋ ਚੁੱਕੀਆਂ ਪਹਿਲਾਂ।
ਤੇ
ਸਰਪੰਚ ਸਾਹਿਬ, ਕਿੰਨੀ ਕੁ ਆਬਾਦੀ ਹੈ ਇੱਥੋਂ ਦੀ ਔਰ ਕਿੰਨੇ ਕੁ ਟੋਟਲ ਘਰ ਹੈ?
ਆਬਾਦੀ ਇਹ ਤਿੰਨ ਸੌ ਦੀ ਆਬਾਦੀ ਹੈ ਤੇ ਜਿਹਦੇ ਵਿੱਚੋਂ ਪੋਲਿੰਗ ਹੁੰਦੀ ਹੈ ਜੀ ਦੋ ਸੌ ਦੇ ਦੋ ਸੌ ਵੀਹ ਤੀਹ ਦੀ ਤੇ ਚਾਲੀ ਪੰਤਾਲੀ ਘਰ ਹੈ ਜੀ।
ਸਰਪੰਚ ਸਾਹਿਬ, ਤੁਸੀਂ ਮੌਜੂਦਾ ਸਰਪੰਚ ਹੋ, ਅਹ ਲੱਗ ਨਹੀਂ ਰਿਹਾ ਹੈਗਾ ਵੀ ਇਹੋ ਜਿਹਾ ਮੁੱਦਾ ਜਿਹੜਾ ਪਾਣੀ ਵਾਲਾ ਜਾਂ ਟ੍ਰੀਟਮੈਂਟ ਵਾਲਾ ਜਾਂ ਛੱਪੜ ਦਾ, ਇਹ ਤੁਹਾਨੂੰ ਪਹਿਲ ਦੇ ਆਧਾਰ ਤੇ ਚੱਕਣਾ ਚਾਹੀਦਾ ਸੀਗਾ, ਕਿਉਂਕਿ ਅੱਜ ਜਿਹੜਾ ਬਹੁਤ ਵੱਡਾ ਜਿਹੜਾ ਘਾਟਾ ਪੈ ਗਿਆ ਪਰਿਵਾਰ ਨੂੰ।
ਹਾਂਜੀ। ਇਹ ਵੇਖੋ ਜੀ, ਇਹ ਚੱਕ- ਇਹ ਕਾਫੀ ਟਾਈਮ ਦੇ ਅਸੀਂ ਨਾ ਪਿੰਡ ਵਾਸੀ ਸਾਰੇ ਨਗਰ ਵਾਲੇ ਇਹਦੇ ਮਗਰ ਲੱਗੇ ਹੋਏ ਆ। ਸਾਡੀਆਂ ਦਰਖਾਸਤਾਂ ਹੀ ਬਹੁਤ ਜ਼ਿਆਦੀਆਂ ਗਈਆਂ ਹੋਈਆਂ ਤੇ ਸਾਰੇ ਨਗਰ ਵਾਲੇ ਖੜੇ, ਸਰਪੰਚ ਸਾਹਿਬ ਸਾਬਕਾ ਵੀ ਖੜੇ ਆ, ਇਹਨਾਂ ਨੂੰ ਪਤਾ ਹੀ ਸਾਰਿਆਂ ਨੂੰ ਕਿ ਅਸੀਂ, ਪਰ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ ਇਹਦੇ 'ਚ।
ਕੀ ਕਾਰਨ ਸਮਝ ਰਹੇ ਹੋ?
ਕਾਰਨ ਹੁਣ ਜੀ ਸਰਕਾਰਾਂ ਦੇ ਜੋ ਵੀ ਲਾ ਲਓ, ਕਦੇ ਪਿੰਡ ਨੂੰ ਗੌਰ ਨਹੀਂ ਕਰਦੇ, ਕਦੇ ਪਿੰਡ ਨੂੰ ਜੇ ਉਜਾੜਨਾ ਚਾਹੁੰਦੇ ਆ ਜਾਂ ਮਾਰਨਾ ਚਾਹੁੰਦੇ ਆ, ਆਹੀ ਗੱਲ ਹੈ ਜੀ।
ਪਹਿਲਾਂ ਕਦੇ ਤੁਸੀਂ ਪ੍ਰਸ਼ਾਸਨ ਨਾਲ ਰਾਬਤਾ ਕੀਤਾ ਹੈ ਕਿ ਕਿਸੇ ਨੂੰ ਕਦੇ ਕੋਈ ਕੰਪਲੇਂਟ ਦਿੱਤੀ ਹੈ?
ਹਾਂਜੀ, ਕੰਪਲੇਂਟ ਹੋਈਆਂ ਸਾਡੀਆਂ, ਦਰਖਾਸਤਾਂ ਸਾਡੀਆਂ ਗਈਆਂ ਚੰਡੀਗੜ੍ਹ ਤੱਕ, ਦਰਖਾਸਤਾਂ ਗਈਆਂ ਹੋਈਆਂ।
ਅਹ ਮੌਜੂਦਾ ਸਰਕਾਰ ਦੇ ਵਿੱਚ ਸਰਪੰਚ ਹੋ ਤੁਸੀਂ, ਮੌਜੂਦਾ ਸਰਕਾਰ ਦੇ ਐਮਐਲਏ ਵੀ ਨੇ।
ਪਰ ਕੋਈ ਹਾਂਜੀ।
ਲੱਗਦਾ ਨਹੀਂ ਹੈ ਇਹਨਾਂ ਚੀਜ਼ਾਂ ਦੇ ਮਸਲੇ ਆ ਜਿਹੜੇ ਹੱਲ ਹੋਣੇ ਚਾਹੀਦੇ ਪਹਿਲ ਦੇ ਆਧਾਰ ਤੇ? ਲੋਕਾਂ ਨੂੰ ਗਲੀਆਂ ਨਾਲੀਆਂ ਦੇ ਵਿੱਚੋਂ ਕੱਢ ਕੇ ਬਾਹਰ ਪਹਿਲਾਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ, ਸਿਹਤ ਸਹੂਲਤਾਂ ਵੱਲ।
ਦੇਖੋ ਜੀ, ਗਲੀਆਂ ਨਾਲੀਆਂ ਦਾ ਚਲੋ ਜਿਵੇਂ ਦੀਆਂ ਹੈਗੀਆਂ ਬਣੀਆਂ ਨੇ, ਗਲੀਆਂ ਨਾਲੀਆਂ ਦੇ ਨਾਲ ਜਿਹੜੇ ਕੋਈ ਅਸੀਂ ਅਜੇ ਕੋਈ ਸਾਡੇ ਬੱਚੇ ਆ, ਉਹ ਤਾਂ ਜੇ ਤੁਰਨ ਯੋਗ ਹੋਣਗੇ, ਜੇ ਇੱਥੇ ਰਹਿਣਗੇ, ਖਾਣ ਪੀਣ ਵਧੀਆ ਹੋਊਗਾ, ਫਿਰ ਹੀ ਗਲੀਆਂ ਨਾਲੀਆਂ ਦੇ ਵਿੱਚ ਚੱਲਣ ਜੋਗੇ ਹੋਣਗੇ ਗਲੀਆਂ ਦੇ ਵਿੱਚ। ਤੇ ਜੇ ਉਹ ਰਹੇ ਨਾ, ਜਿੱਦਾਂ ਕਿ ਹੁਣ ਮੇਰੇ ਬੇਟੇ ਦੀ ਡੈਥ ਹੋ ਗਈ ਆ, ਕੋਈ ਬਿਮਾਰੀ ਲੱਗਦੀ ਹੈ ਕਿਸੇ ਨੂੰ, ਕਿਸ ਤਰ੍ਹਾਂ ਦੀ ਹੁੰਦੀ ਹੈ, ਫਿਰ ਜੇ ਹਸਪੀਟਲਾਂ ਵਿੱਚ ਧੱਕੇ ਖਾਣੇ ਆ, ਉਹਦੇ ਨਾਲ ਚੰਗਾ ਜੀ ਸਾਨੂੰ ਇਹ ਸ- ਸਹੂਲਤਾਂ ਦਿੱਤੀਆਂ ਜਾਣ, ਸਿਹਤ ਸਹੂਲਤਾਂ ਦਿੱਤੀਆਂ ਜਾਣ, ਸਾਡਾ ਜੋ ਵੀ ਪਿੰਡ ਦਾ ਪਾਣੀ ਹੈ ਉਹਨੂੰ ਸਹੀ ਕਰਕੇ ਅ, ਛੱਪੜ ਬੰਦ ਕੀਤਾ ਜਾਵੇ ਜੀ।
ਸਰਪੰਚ ਸਾਹਿਬ, ਅਹ, ਪਾਣੀ ਇੱਕ ਵੱਡਮੁੱਲੀ ਦਾਤ ਹੈ, ਪਸ਼ੂਆਂ ਨੂੰ ਵੀ ਪਿਆਉਣਾ ਪੈਂਦਾ ਹੈ, ਘਰ ਦੇ ਵਿੱਚ ਵੀ ਵਰਤਣਾ ਪੈਂਦਾ, ਫਿਰ ਕਿੱਦਾਂ ਗੁਜ਼ਾਰਾ ਹੁੰਦਾ ਜਿਹੜਾ ਫਿਰ ਪੀਣ ਵਾਲਾ ਪਾਣੀ ਫਿਰ ਕਿੱਦਾਂ ਮੈਨੇਜ ਕਰਦੇ ਹੋ ਕਿ ਇਹੀ ਪੀ ਕੇ ਗੁਜ਼ਾਰਾ ਕਰ ਰਹੇ ਹੋ?
ਹਾਂਜੀ, ਇਹੀ ਪੀਣਾ ਪੈਂਦਾ ਜੀ, ਕੀ ਕਰੀਏ ਹੁਣ, ਪਸ਼ੂਆਂ ਨੂੰ ਇਹੀ ਪਿਆਉਣਾ ਪੈਂਦਾ, ਪਸ਼ੂ ਵੀ ਪੀਂਦਾ ਏ, ਪਸ਼ੂ ਦਾ ਅਸੀਂ ਦੁੱਧ ਲੈਂਦੇ ਹਾਂ, ਉਹਦੇ ਵਿੱਚ ਵੀ ਤਾਂ ਬੈਕਟੀਰੀਆ ਹੁੰਦੇ ਆ, ਮਾੜੇ ਕੀਟਾਣੂ ਆਉਂਦੇ ਆ, ਕਰ ਕੀ ਸਕਦੇ, ਸਾਡੇ ਕੋਲ ਪਾਣੀ ਇਹੋ ਜੀ।
ਲੱਗ ਨਹੀਂ ਰਿਹਾ ਮੌਤ ਨਾਲ ਖੇਡ ਰਹੇ ਹੋ, ਕਿਉਂਕਿ ਇੱਕ ਪਾਸੇ ਜਦੋਂ ਤੁਸੀਂ ਕਹਿਤਾ ਹੈਗਾ ਵੀ ਪਾਣੀ ਖਰਾਬ ਹੈ, ਧਰਤੀ ਦੇ ਹੇਠਲਾ ਪਾਣੀ ਗੰਧਲਾ ਹੋ ਚੁੱਕਿਆ ਹੈ, ਬੇਟਾ ਵੀ ਚਲਾ ਗਿਆ ਅ, ਜਹਾਨ ਤੋਂ, ਸਬਕ ਨਹੀਂ ਲੈਣਾ ਚਾਹੀਦਾ ਸੀ ਇਸ ਪਿੰਡ ਨੂੰ ਵੀ ਇਹ ਇਕੱਠੇ ਹੋ ਕੇ ਕੋਈ ਨਾਰਾ ਮਾਰਦੇ?
ਹਾਂਜੀ, ਨਾਅਰਾ ਦੇਖੋ ਜੀ, ਨਾਅਰੇ ਬਹੁਤ ਲਾਏ ਆ, ਹੁਣ ਅੱਗੋਂ ਸਰਕਾਰਾਂ ਦੇ ਵਾਸਤਾ, ਪ੍ਰਸ਼ਾਸਨ ਦੇ ਵਾਸਤਾ ਕੀ ਕਰਨਾ ਕੀ ਨਹੀਂ ਕਰਨਾ।
ਹੁਣ ਆਪਾਂ ਕੀ ਮੰਗ ਕਰਦੇ, ਕੀ ਕੀ
ਮੰਗ ਇਹ, ਸਾਡੀ ਮੰਗ ਇਹ ਹੈ ਜੀ, ਜੋ ਮੇਰੇ ਨਾਲ ਵਾਪਰਿਆ ਪਿੰਡ 'ਚ ਕਿਸੇ ਹੋਰ ਨਾਲ ਨਾ ਵਾਪਰੇ, ਤੇ ਜੋ ਵੀ ਇਹ ਛੱਪੜ ਹੈ ਜਾਂ ਇਹਨੂੰ ਬੰਦ ਕੀਤਾ ਜਾਵੇ ਜਾਂ ਇਹਦੇ ਟਰੀਟਮੈਂਟ ਪਲਾਂਟ ਲਾ ਕੇ ਇਹਨੂੰ ਪਾਣੀ ਸਾਫ਼ ਕਰਕੇ ਸਾਨੂੰ ਦਿੱਤਾ ਜਾਵੇ।
ਅਹ ਜ਼ਿਆਦਾਤਰ ਤੁਹਾਡੇ ਬੱਚੇ ਦੀ ਜੇ ਗੱਲ ਕਰੀਏ, ਬਲੱਡ ਕੈਂਸਰ ਦੇ ਨਾਲ ਮੌਤ ਹੋਈ ਹੈ।
ਹਾਂਜੀ,
ਹੋਰ ਜਿਹੜੀਆਂ ਮੌਤਾਂ ਹੋਈਆਂ ਨੇ, ਉਹ ਕਿਹੜੀਆਂ ਬਿਮਾਰੀਆਂ ਗੰਭੀਰ ਲੱਗੀਆਂ ਉਹਨਾਂ ਨੂੰ?
ਉਹਦੇ ਕਾਲੇ ਪੀਲੀਏ ਦੇ ਹਜੇ ਵੀ ਸਾਡੇ ਪਿੰਡ ਦੇ ਵਿੱਚ ਹੈਗੇ ਆ ਜੀ, ਜਿਨ੍ਹਾਂ ਦੀ ਵੀ ਮੈਡੀਸਨ ਚੱਲਦੀ ਪਈ ਆ ਤੇ ਟੀਬੀ ਵਗੈਰਾ ਵੀ ਹੈਗੀ ਆ, ਤੇ ਕਾਫੀ ਮਤਲਬ ਜੇ ਟੈਸਟ ਕਰੀਏ ਤੇ ਸਾਡਾ ਅੱਧਾ ਪਿੰਡ ਵੀ ਨਿਕਲ ਸਕਦਾ ਜੀ।
ਕਿੰਨੇ ਕੁ
ਤੇ ਜਿਨ੍ਹਾਂ ਦੀ ਹੁਣ ਚੱਲਦੀ ਪਈ ਦਵਾਈ ਉਹ ਤਾਂ ਕਾਫੀ ਹੈਗੇ ਹੈਗੇ ਆ, ਤੇ ਜਿਹੜੀਆਂ ਬਲੱਡ ਬਲੱਡ ਕੈਂਸਰ ਨਾਲ ਵੀ ਹੋਈਆਂ ਨੇ, ਮੇਰਾ ਬੇਟਾ ਸੀ ਉਹਦੀ ਬਲੱਡ ਕੈਂਸਰ ਨਾਲ ਮੌਤ ਹੋ ਗਈ ਆ, ਤੇ ਕੁਛ ਹੋਰ ਵੀ ਆ ਜੀ, ਇੱਕ ਆ ਮੁੰਡਾ ਖੜਾ ਮੇਰੇ ਨਾਲ, ਇਹਦੇ ਵੀ ਪਿੱਛੇ ਫਾਦਰ ਦੀ ਡੈਥ ਹੋ ਗਈ, ਉਹ ਵੀ ਕੈਂਸਰ ਨਾਲ ਹੋਈ ਹੈ ਜੀ।
ਜਿਵੇਂ ਜਿਸ ਤਰ੍ਹਾਂ
ਮਤਲਬ ਚੌਦਾਂ ਪੰਦਰਾਂ ਮੌਤਾਂ ਸਾਡੇ ਕੈਂਸਰ ਨਾਲ ਹੋ ਗਈ।
ਜੇ ਗੱਲ ਜਿਵੇਂ ਗੱਲ ਕਰੀਏ, ਜੋ ਕੈਂਸਰ ਨਾਲ ਮੌਤਾਂ ਹੋ ਰਹੀਆਂ, ਕਾਲੇ ਪੀਲੀਏ, ਡਾਕਟਰਾਂ ਦੀ ਟੀਮ ਵਗੈਰਾ ਇੱਥੇ ਕੋਈ ਮਾਇਨਾ ਕਰਨੀ ਆਈ ਹੈ?
ਉਹਨੇ ਹਜੇ ਤੱਕ ਨਹੀਂ ਆਈ।
ਅੱਜ ਬੇਟੇ ਨੂੰ ਦਸ ਦਿਨ ਹੋ ਗਏ ਇਸ ਜਹਾਨ ਤੋਂ ਅਲਵਿਦਾ ਕਹਿ ਕੇ ਗਏ ਨੂੰ, ਪਰ ਅ, ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਦੀ ਹਜੇ ਨੀਂਦ ਨਹੀਂ ਖੁੱਲੀ।
ਅੱਗੇ ਹਾਂਜੀ, ਨਹੀਂ।
ਠੀਕ ਹੈ ਸਰ।
ਕੀ ਕਹਿਣਾ ਜੀ, ਅਸੀਂ ਕੀ ਕਹਿ ਸਕਦੇ ਹਾਂ ਜੀ, ਸਾਡੇ ਤਾਂ ਇਹੋ ਹੀ ਹੈ ਜੀ, ਸਾਡੀ ਸੁਣਵਾਈ ਕੀਤੀ ਜਾਵੇ, ਜੋ ਵੀ ਹੈ ਸਾਨੂੰ ਬਸ ਸਿਹਤ ਸਹੂਲਤਾਂ ਤੇ ਪਾਣੀ ਵਗੈਰਾ ਸਾਨੂੰ ਸਾਫ਼ ਸੁਥਰਾ ਦਿੱਤਾ ਜਾਵੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਨਗਰ ਵਾਸਤੇ ਇਹੋ ਹੀ ਮੈਂ ਚਾਹੁੰਦਾ ਜੀ।
ਸਾਨੂੰ ਇਸ ਬੱਚੇ ਦੇ ਜਾਣ ਦਾ ਮੈਂ ਬਹੁਤ ਹੀ, ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਜਿਹਦੇ ਨਾਲ ਮੈਂ ਦੁੱਖ ਦਾ ਇਜ਼ਹਾਰ ਕਰ ਸਕਾਂ। ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਔਰ ਅਸੀਂ ਇਸ ਸਰਪੰਚ ਸਾਹਿਬ ਦੇ ਘਰੇ ਇਸ ਦੁੱਖ ਦੀ ਘੜੀ ਦੇ ਵਿੱਚ ਦੁੱਖ ਵੰਡਾਉਣ ਵਾਸਤੇ ਆਏ ਹਾਂ, ਪਰ ਅਸੀਂ ਕੀ ਕਰੀਏ, ਸਾਡੇ ਕੋਲ ਇੱਥੇ ਆਣ ਕੇ ਇਹਨਾਂ ਦੇ ਹੌਸਲਾ ਦੇਣ ਵਾਸਤੇ ਵੀ ਦੋ ਸ਼ਬਦ ਨਹੀਂ ਹੈਗੇ ਸਾਡੇ ਕੋਲ, ਕਿਉਂਕਿ ਸਾਡੇ ਨਾਲ ਇਹੋ ਜਿਹਾ ਜਿਹੜਾ ਕਹਿਰ ਵਾਪਰਿਆ ਏ, ਇਹ ਜਿੱਥੇ ਰੱਬ ਦੇ ਨਾਲ ਕੋਈ ਸਾਡਾ ਪਿਛਲੇ ਜਨਮਾਂ ਦਾ ਕੋਈ ਵੈਰ ਹੋਊਗਾ ਜਿਹੜਾ ਉਹਨੇ ਲਿਆ ਏ, ਪਰ ਜੇ ਉਸ ਤੋਂ ਵੀ ਬਾਅਦ ਅਸੀਂ ਗੱਲ ਕਰ ਲਈਏ, ਵੱਡੀ ਗੱਲ ਕਰ ਲਈਏ, ਤੇ ਜਿਹੜੀ ਸਾਡੀਆਂ ਸਰਕਾਰਾਂ ਨੇ ਸਾਡੇ ਪੁੱਤ ਦੀ ਮੌਤ ਕੀਤੀ ਆ। ਸਾਡੇ ਇਸ ਬੱਚੇ ਦੀ, ਯੁਵਰਾਜ ਸਿੰਘ, ਛੋਟਾ ਜਿਹਾ ਬੱਚਾ, ਬਾਰਾਂ ਸਾਲ ਦੀ ਉਹਦੀ ਉਮਰ, ਤੁਸੀਂ ਤਸਵੀਰ ਦੇ ਵਿੱਚ ਜਨਤਾ ਨੂੰ ਦਿਖਾਓਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਸਾਡੇ ਬੱਚੇ ਦਾ ਮੌਤ ਨਹੀਂ ਹੋਈ, ਇੱਕ ਹਿਸਾਬ ਨਾਲ ਸਾਡੀਆਂ ਸਰਕਾਰਾਂ ਨੇ ਉਹਦਾ ਕਤਲ ਕੀਤਾ ਹੈ, ਕਿਉਂਕਿ ਇਸ ਪਿੰਡ ਦੇ ਵਿੱਚ ਇਹ ਪਹਿਲੀ ਮੌਤ ਨਹੀਂ।
ਇਸ ਪਿੰਡ ਦੇ ਸਾਬਕਾ ਸਰਪੰਚ ਵੀ ਮੇਰੇ ਨਾਲ ਖਲੋਤੇ ਆ, ਮੌਜੂਦਾ ਸਰਪੰਚ ਤੇ ਆਪਾਂ ਘਰੇ ਖਲੋਤੇ ਆ। ਇਸ ਪਿੰਡ ਦੇ ਵਿੱਚ ਚੌਦ੍ਹਵੀਂ ਮੌਤ ਹੈ ਜਿਹੜੀ ਕੈਂਸਰ ਦੇ ਨਾਲ ਹੋਈ ਹੈ। ਥੱਬਿਆਂ ਦੀਆਂ ਥੱਬੀਆਂ ਥੱਬਿਆਂ ਦੀਆਂ ਥੱਬੇ ਦਰਖਾਸਤਾਂ ਦੇ ਇਹਨਾਂ ਦੇ ਕੋਲ ਪਏ ਆ। ਅਫਸਰ ਜਦੋਂ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ, ਉਦੋਂ ਮਗਰਮੱਛ ਦੇ ਹੰਝੂ ਵਹਾਉਣ ਵਾਸਤੇ ਕੋਈ ਜਾਂ ਆਪਦੇ ਖਾਨਾ ਪੂਰਤੀ ਵਾਸਤੇ ਇੱਥੇ ਆ ਜਾਂਦੇ ਆ, ਪਰ ਸਾਰੇ ਪਿੰਡ ਵਾਸੀ ਇੱਥੇ ਖਲੋਤੇ ਆ। ਉਸ ਤੋਂ ਮਗਰੋਂ ਕੋਈ ਦੁਬਾਰਾ ਜਿਹੜੀ ਸਾਡੀਆਂ ਸੈਂਪਲ ਲੈ ਕੇ ਜਾਂਦਾ ਹੈ ਪਾਣੀ ਦੇ, ਉਹਦੀ ਰਿਪੋਰਟ ਵੀ ਦੱਸਣ ਵਾਸਤੇ ਸਾਨੂੰ ਨਹੀਂ ਆਉਂਦਾ ਵੀ ਤੁਹਾਡਾ ਪਾਣੀ ਇੰਨਾ ਕੁ ਜ਼ਹਿਰੀਲਾ ਏ, ਜਾਂ ਇਹਦੇ ਨਾਲ ਤੁਸੀਂ ਪਿੰਡ ਛੱਡ ਦਿਓ ਜਾਂ ਇਹਦੇ ਨਾਲ ਤੁਸੀਂ ਦੁਨੀਆ ਛੱਡ ਦਿਓ। ਸਾਨੂੰ ਕੁਝ ਵੀ ਨਹੀਂ ਦੱਸਣ ਆਉਂਦੇ, ਪਰ ਪਿੰਡ ਤੇ ਸਾਨੂੰ ਛੱਡਣ ਵਾਸਤੇ ਕੋਈ ਕਹਿੰਦਾ ਨਹੀਂ, ਦੁਨੀਆ ਅਸੀਂ ਛੱਡੀ ਜਾ ਰਹੇ ਹਾਂ। ਚੌਦਾਂ ਮੌਤਾਂ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ, ਨਿੱਕੀ ਜਿਹੀ ਆਬਾਦੀ ਵਾਲੇ ਪਿੰਡ ਦੇ ਵਿੱਚੋਂ ਹੋ ਜਾਣੀਆਂ, ਇੱਕ ਬਹੁਤ ਵੱਡੀ।
ਕਿੰਨੀ ਕੁ ਆਬਾਦੀ ਇਸ ਪਿੰਡ ਦੀ ਔਰ ਕਿੰਨੇ ਟੋਟਲ ਘਰ ਹੈ ਜੀ ਇੱਥੇ?
ਤਿੰਨ ਸੌ ਜਿਹੜੀ ਇੱਥੋਂ ਦੀ ਆਬਾਦੀ ਆ ਤੇ ਵੀਹ ਬਾਈ ਘਰ ਆ, ਦੋ ਸੌ ਵੋਟ ਆ, ਦੋ ਸੌ ਵੀਹ ਵੋਟਾਂ ਏ।
ਕਾਰਨ ਕੀ ਸਮਝਦੇ ਹੋ ਵੀ ਕਹਿ ਸਕਦੇ ਵੀ ਪ੍ਰਸ਼ਾਸਨ ਦੀ ਲਾਪਰਵਾਹੀ, ਕਿਉਂਕਿ ਐਡੀ ਵੱਡੀ ਘਟਨਾ ਵਾਪਰ ਗਈ ਔਰ ਪਹਿਲਾਂ ਤੁਸੀਂ ਦੱਸ ਰਹੇ ਹੋ ਇੰਨੀਆਂ ਮੌਤਾਂ ਹੋ ਗਈਆਂ।
ਜਿਹੜੀ ਇਸ ਮੌਤ ਦਾ ਕਾਰਨ ਆ, ਉਹ ਇਸ ਬੱਚੇ ਦੀ ਮੌਤ ਕੈਂਸਰ ਨਾਲ ਹੋਈ ਆ ਔਰ ਡਾਕਟਰਾਂ ਨੇ ਉਹਨੂੰ ਉਸ ਦੀ ਕੈਂਸਰ ਦਾ ਕਾਰਨ ਜਿਹੜਾ ਹੈ ਉਹ ਸਾਡੇ ਨਾਲ ਹੀ ਬਿਲਕੁਲ ਜਿਹੜਾ ਪਿੰਡ ਦੀ ਨਿਆਈ 'ਚ ਆ, ਕੰਧ ਦੇ ਨਾਲ ਬਿਲਕੁਲ ਜਿਹੜਾ ਛੱਪੜ ਬਣਿਆ ਹੋਇਆ ਵਾ, ਉਹਦੇ ਵਿੱਚ ਜ਼ਹਿਰੀਲੇ ਪਾਣੀ ਦਾ ਧਰਤੀ ਵਿੱਚ ਜਜ਼ਬ ਹੋਣਾ ਜਿਹੜਾ ਹੈ ਉਹ ਦੱਸਿਆ ਗਿਆ ਵਾ। ਔਰ ਇੱਥੇ ਲਾਗੇ ਇੱਕ ਨਗਰ ਹੈ ਵੱਡਾ ਫਤਿਹਗੜ੍ਹ ਪੰਜਤੂਰ, ਉਹ ਇੱਥੋਂ ਤਕਰੀਬਨ ਡੇਢ ਦੋ ਕਿਲੋਮੀਟਰ ਦੀ ਦੂਰੀ ਤੇ ਆ। ਪਰ ਉਸ ਪਿੰਡ ਦੇ ਵਿੱਚ ਛੋਟੇ ਛੋਟੇ ਕਈ ਛੱਪੜ ਸੀਗੇ, ਉਹ ਸਾਰਿਆਂ ਨੇ ਇੱਧਰ ਨੂੰ, ਜਿਵੇਂ ਅਸੀਂ ਪਾਕਿਸਤਾਨੀ ਹੁੰਦੇ ਆ, ਸਾਡੇ ਨਾਲ ਕੋਈ ਵੈਰ ਕੱਢਣਾ ਹੁੰਦਾ ਏ, ਇੱਧਰ ਨੂੰ ਪਾਣੀ ਦਾ ਵਹਾਨ ਕਰਕੇ ਸਾਡੇ ਪਿੰਡ ਦੀਆਂ ਜੜ੍ਹਾਂ ਦੇ ਨਾਲ ਬਿਲਕੁਲ ਕੰਧਾਂ ਦੇ ਨਾਲ ਜਿਹੜਾ ਇਹ ਛੱਪੜ ਬਣਾਤਾ ਹੈ। ਜਦੋਂ ਕਿ ਚਾਹੀਦਾ ਇਹ ਸੀਗਾ ਵੀ ਸਾਡੀਆਂ ਪਿਛਲੀਆਂ ਸਰਕਾਰਾਂ ਨੂੰ, ਭਾਵੇਂ ਉਹ ਕਿਸੇ ਵੀ ਪਾਰਟੀ ਦੀਆਂ ਰਹੀਆਂ ਹੋਣ, ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ, ਕਿਸੇ ਦੀ ਸਲਾਹਤ ਨਹੀਂ ਕਰਦਾ, ਪਰ ਕਮ ਸੇ ਕਮ ਉਹਨਾਂ ਨੇ ਆਪਦਾ ਜਿਹੜਾ ਵਾ ਉਹ ਸਰਕਾਰ ਦੇ ਹੋਣ ਦਾ ਧਰਮ ਨਹੀਂ ਨਿਭਾਇਆ। ਜਿਹੜਾ ਉਹਨਾਂ ਦਾ ਰਾਜ ਧਰਮ ਸੀਗਾ, ਜਿਹੜਾ ਉਹਨਾਂ ਨੇ ਪਰਜਾ ਨੂੰ ਸਹੂਲਤਾਂ ਦੇਣੀਆਂ ਸੀ, ਉਹਨਾਂ ਨੇ ਨਿਭਾਈਆਂ ਨਹੀਂ। ਇਸ ਵਾਸਤੇ ਚਾਹੀਦਾ ਤੇ ਇਹ ਸੀ ਵੀ ਐਡੇ ਵੀਹ ਹਜ਼ਾਰ ਤੋਂ ਪੱਚੀ ਹਜ਼ਾਰ ਦੀ ਆਬਾਦੀ ਵਾਲਾ ਨਗਰ ਆ, ਉੱਥੇ ਹੁਣ ਤੱਕ ਕਈ ਸਾਲ ਪਹਿਲੋਂ ਕੋਈ ਚੰਗਾ ਟਰੀਟਮੈਂਟ ਪਲਾਂਟ ਲੱਗ ਜਾਣਾ ਚਾਹੀਦਾ ਸੀ ਵੀ ਜਾਂ ਉੱਥੋਂ ਜਿਹੜਾ ਸ਼ਹਿਰ ਦਾ ਪਾਣੀ ਨਿਕਲਦਾ ਹੈ, ਨਿਕਾਸ ਨਿਕਲਦਾ ਹੈ, ਉਹਨੂੰ ਥੋੜ੍ਹਾ ਜਿਹਾ ਸੋਧ ਕੇ ਤੇ ਅਸੀਂ ਇੰਨਾ ਪੰਜਾਹ ਫੁੱਟ ਡੂੰਘਾ ਟੋਆ ਜੋ ਪੱਟ ਰਹੇ ਹਾਂ, ਅਸੀਂ ਇਹਨੂੰ ਸੀਵਰੇਜ ਟਰੀਟਮੈਂਟ ਲਾ ਕੇ ਖੇਤਾਂ ਨੂੰ ਪਾਣੀ ਦੇਈਏ।
ਜਿਵੇਂ ਕਿ ਇਹਨਾਂ ਨੇ ਕਿਹਾ ਹੈਗਾ, ਕਾਫੀ ਦਰਖਾਸਤਾਂ ਵੀ ਦਿੱਤੀਆਂ, ਛੋਟਾ ਪਿੰਡ ਹੋਣ ਕਰਕੇ ਇਹਦਾ ਮਤਲਬ ਸੁਣਵਾਈ ਨਹੀਂ ਹੋ ਰਹੀ ਇਹਨਾਂ ਦੀ।
ਛੋਟਾ ਜਾਂ ਵੱਡੇ ਪਿੰਡ ਦੀ ਗੱਲ ਨਹੀਂ ਜੀ, ਜੇ ਆਪਾਂ ਸਮਝ ਲਈਏ ਤੇ ਇੱਕ ਵਿਅਕਤੀ ਦੀ ਵੀ ਓਨੀ ਕੀਮਤ ਹੈ ਜਿੰਨੀ ਪੂਰੇ ਭਾਰਤ ਦੀ ਆ, ਕਿਉਂਕਿ ਉਹ ਵਿਅਕਤੀ ਪਰਿਵਾਰ ਵਾਸਤੇ ਓਨੀ ਹੀ ਮਹੱਤਤਾ ਰੱਖਦਾ ਹੈ ਜਿੰਨੀ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਰੱਖਦੇ ਹੈ, ਜਿੰਨੀ ਕਿ ਸਾਡੇ ਦੇਸ਼ ਦਾ ਮੁੱਖ ਮੰਤਰੀ ਰੱਖਦਾ ਹੈ, ਜਿੰਨੇ ਕਿ ਸਾਡੇ ਦੇਸ਼ ਦੇ ਐਮ ਐਲ ਏ ਸਾਹਿਬਾਨ, ਮੁੱਖ ਮੰਤਰੀ ਸਾਹਿਬਾਨ, ਐਮ ਪੀ ਸਾਹਿਬਾਨ ਰੱਖਦੇ ਆ। ਸਾਡਾ ਬੱਚਾ ਉਹਨਾਂ ਤੋਂ ਘੱਟ ਨਹੀਂ ਗਾ। ਪਰ ਇਹ ਸੁਣਵਾਈ ਦਾ ਕਾਰਨ ਇਹ ਨਹੀਂ ਹੈ, ਸੁਣਵਾਈ ਦਾ ਕਾਰਨ ਇਹ ਆ ਵੀ ਸਾਡੀਆਂ ਜਿਹੜੀਆਂ ਸਰਕਾਰਾਂ ਏ ਉਹ ਸਾਨੂੰ ਲਾਲਚ ਵਾਲੇ ਪਾਸੇ ਜ਼ਿਆਦਾ ਧੱਕ ਰਹੀਆਂ ਏ। ਨਾ ਤੇ ਸਾਨੂੰ ਕੋਈ ਰੁਜ਼ਗਾਰ ਦੇ ਰਹੀਆਂ ਏ, ਨਾ ਸਾਨੂੰ ਕੋਈ ਜਿਉਣ ਦਾ ਵਿਜ਼ਨ ਦੱਸ ਰਹੀਆਂ ਨੇ, ਨਾ ਸਾਡੀ ਕੋਈ ਸਿਹਤ ਵੱਲ ਧਿਆਨ ਦੇ ਰਹੀਆਂ ਏ, ਨਾ ਸਾਡੀ ਕੋਈ ਕਾਨੂੰਨ ਵਿਵਸਥਾ ਨੂੰ ਬਹਾਲ ਰੱਖਣ ਵਾਸਤੇ ਸੁਰੱਖਿਆ ਵੱਲ ਧਿਆਨ ਦੇ ਰਹੀਆਂ ਏ, ਨਾ ਸਾਡੀ ਕੋਈ ਸਿੱਖਿਆ ਵੱਲ ਧਿਆਨ ਦੇ ਰਹੀਆਂ ਏ। ਇਹ ਸਰਕਾਰਾਂ ਦੀ ਮਾੜੀ ਕਾਰਗੁਜ਼ਾਰੀ ਦਾ ਨਤੀਜਾ ਹੈ।
ਅਕਸਰ ਜੇ ਗੱਲ ਕਰੀਏ, ਸਰਕਾਰਾਂ ਸਿਹਤ ਸਹੂਲਤਾਂ ਨੂੰ ਲੈ ਕੇ ਬੜੇ ਵਾਅਦੇ ਕਰਦੀਆਂ, ਇੰਨੀਆਂ ਮੌਤਾਂ ਹੋ ਜਾਣਾ, ਕਿਵੇਂ ਦੇਖਦੇ ਹੋ?
ਜੇ ਮੈਂ ਆਪਦੇ ਇਲਾਕੇ ਦੀ ਗੱਲ ਹੀ ਕਰ ਲਾਂ ਤਾਂ ਇੱਥੇ ਜਿਹੜੀਆਂ ਵੀ ਸਰਕਾਰ ਵਾਅਦੇ ਕਰਦੀ ਹੈ ਨਾ, ਜਾਂ ਢੰਡੋਰੇ ਪਿੱਟਦੀ ਆ ਜਾਂ ਪ੍ਰਚਾਰ ਕਰਦੀ ਆ, ਉਹ ਸਾਰੇ ਦੇ ਸਾਰੇ ਸਿਰਫ ਉਹ ਫਲੈਕਸ ਬੋਰਡਾਂ ਤੀਕਰ ਜਾਂ ਅਖਬਾਰਾਂ ਦੇ ਵਿੱਚ ਪ੍ਰਚਾਰ ਤੀਕਰ ਹੀ ਸੀਮਿਤ ਆ। ਜ਼ਮੀਨੀ ਪੱਧਰ ਤੇ ਉੱਤੇ ਸਰਕਾਰ ਕੁਛ ਨਹੀਂ ਕਰ ਰਹੀ। ਔਰ ਮੈਂ ਸਮਝਦਾ ਵਾਂ ਵੀ ਸਰਕਾਰ ਨੂੰ ਜਿਨ੍ਹਾਂ ਦੇ ਇਹਨਾਂ ਨੇ ਸਾਡਾ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਦੋ ਢਾਈ ਲੱਖ ਕਰੋੜ ਦੇ ਕਰਜ਼ੇ ਨੂੰ ਸਵਾ ਚਾਰ ਕਰੋੜ ਰੁਪਈਏ ਦੇ ਕਰਜ਼ੇ ਤੱਕ ਲੈ ਗਏ। ਸਾਡੇ ਮੁਲਾਜ਼ਮਾਂ ਨੂੰ ਤਾਂ ਉਹਨਾਂ ਕੋਲ ਤਨਖਾਹਾਂ ਦੇਣ ਨੂੰ ਨਹੀਂ ਹੈਗੀਆਂ, ਇੱਕ ਇੱਕ ਅਫਸਰ ਕੋਲ ਦਸ ਦਸ ਚਾਰਜ ਨੇ, ਉਹਨਾਂ ਪੋਸਟਿੰਗਾਂ ਨਹੀਂ ਪੂਰੀਆਂ ਕਰ ਸਕਦੇ ਅਸੀਂ। ਉਹ ਜਿਹੜੇ ਸਾਰੇ ਕਾਰਨ ਰਲ ਕੇ ਆ ਨਾ, ਉਹ ਹੀ ਇਸ ਸਾਡੀ ਮੌਤ ਦੇ ਜ਼ਿੰਮੇਵਾਰ ਆ। ਔਰ ਸਰਕਾਰ ਨੂੰ ਤਾਂ ਮੈਂ ਸਮਝਦਾ ਮੈਂ ਪੰਜਾਬ ਨਹੀਂ ਕੁਛ ਕਰੂਗੀ। ਮੈਂ ਅੱਜ ਇੱਥੇ ਜਿੱਥੇ ਸਰਪੰਚ ਸਾਹਿਬ ਦੇ ਨਾਲ ਦੁੱਖ ਸਾਂਝਾ ਕਰਦਾ ਏ, ਉੱਥੇ ਮੈਂ ਸਾਰੀ ਸੰਗਤ ਨਾਲ ਵਾਅਦਾ ਕਰਦਾ ਏ ਵੀ ਮੈਂ ਇਸ ਬੱਚੇ ਦੀ ਮੌਤ ਨੂੰ ਜੇ ਆਪਾਂ ਇੱਕ ਇਹਨੂੰ ਕੋਈ ਆਪਾਂ ਇਹ ਨਹੀਂ ਕੈਸ਼ ਕਰਨ ਦੀ ਗੱਲ ਆ ਕੋਈ ਇਸ ਤਰ੍ਹਾਂ ਦੀ, ਪਰ ਸਾਡੇ ਵਰਗੀ ਘਟਨਾ ਕਿਸੇ ਹੋਰ ਨਾਲ ਨਾ ਵਾਪਰੇ, ਇਸ ਵਾਸਤੇ ਇਸ ਬੱਚੇ ਦੀ ਮੌਤ ਦਾ ਮੈਂ ਦੁਹਾਈ ਦੇ ਕੇ, ਪਿੱਟ ਕੇ, ਰੋ ਕੇ ਮੈਂ ਸੈਂਟਰ ਕੋਲ ਮਸਲਾ ਲੈ ਕੇ ਜਾਊਂਗਾ ਵੀ ਅਸੀਂ ਇਸ ਪਾਣੀ ਦਾ ਜਾਂ ਇਸ ਛੱਪੜ ਦਾ ਜਿਹੜਾ ਇਹ ਮਸਲਾ ਕੋਈ ਨਾ ਕੋਈ ਇਹਦਾ ਸੀਵਰੇਜ ਟਰੀਟਮੈਂਟ ਪਲਾਂਟ ਲਾ ਕੇ ਇਹਨੂੰ ਇਸ ਛੱਪੜ ਨੂੰ ਖਤਮ ਕਰਕੇ, ਬੰਦ ਕਰਕੇ ਇਹਨੂੰ ਪਾਣੀ ਨੂੰ ਵੰਡ ਕੀਤੀ ਜਾਵੇ।
ਸਰ, ਅੱਜ ਬੱਚੇ ਦੀ ਮੌਤ ਨੂੰ ਦਸ ਦਿਨ ਤੋਂ ਉੱਪਰ ਹੋ ਚੁੱਕੇ ਹੈ, ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਪਿੰਡ 'ਚ ਨਹੀਂ ਪਹੁੰਚਿਆ। ਪਿਛਲੀਆਂ ਸਰਕਾਰਾਂ ਦੀ ਨਲਾਇਕੀ ਹੈ, ਪਰ ਜੇਕਰ ਗੱਲ ਹੁਣ ਦੀ ਕਰੀਏ, ਜਿਹੜੇ ਅਹ, ਬੱਚੇ ਜਿਹੜਾ ਜਿਹਦੀ ਮੌਤ ਹੋਈ ਹੈ, ਉਹਨਾਂ ਦੇ ਪਿਤਾ ਜੀ ਵੀ ਜਿਹੜੇ ਮੌਜੂਦਾ ਸਰਕਾਰ ਦੇ ਜਿਹੜੇ ਅਹ, ਇੱਥੋਂ ਦੇ ਸਰਪੰਚ ਬਣੇ ਹੋਏ, ਲੱਗ ਨਹੀਂ ਰਿਹਾ ਕਿਤੇ ਨਾ ਕਿਤੇ ਜਿਹੜੀ ਸਰਕਾਰਾਂ ਦੀ ਵੱਡੀ ਨਲਾਇਕੀ ਜਿਹੜੀ ਸਾਹਮਣੇ ਆ ਰਹੀ ਹੈ?
ਪੰਜਾਬ ਦੇ ਵਿੱਚ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਗੀ, ਇੱਥੇ ਜੰਗਲ ਰਾਜ ਹੈ। ਇੱਥੇ ਕੋਈ ਕਿਸੇ ਨੂੰ ਤੁਰੇ ਜਾਂਦੇ ਬੰਦੇ ਨੂੰ, ਦੁਕਾਨ ਤੋਂ ਘਰੇ ਆਉਂਦੇ ਨੂੰ, ਘਰੋਂ ਕਾਰੋਬਾਰ ਤੇ ਜਾਂਦੇ ਨੂੰ ਕਿੱਥੇ ਕਿਸੇ ਨੂੰ ਗੋਲੀ ਮਾਰਦੇ, ਕੋਈ ਸੁਰਤ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਥਾਣੇ ਦੇ ਵਿੱਚ ਨਹੀਂ ਗਈ, ਕੋਈ ਡੀਸੀ ਦਫ਼ਤਰ ਤੁਰੇ ਜਾਓ, ਕੋਈ ਐਸਐਸਪੀ ਦਫ਼ਤਰ, ਧਰਨੇ ਮਾਰੇ ਮੁਜ਼ਾਹਰੇ ਕਰਕੇ ਇੱਥੇ ਨਿਆਂ ਲੈਣਾ ਪੈ ਰਿਹਾ, ਪਰਚੇ ਦਰਜ ਕਰਾਉਣੇ ਪੈ ਰਹੇ ਆ। ਸਾਡੀ ਬੱਚੇ ਦੀ ਮੌਤ ਦੇ ਉੱਤੇ ਜਿਹੜਾ ਉਹ ਕਿੰਨੇ ਅਸਰ ਕਰਨਾ ਜੀ। ਇਸ ਵਾਸਤੇ ਮੈਨੂੰ ਤਾਂ ਹੁਣ ਬਹੁਤ ਨਿਰਾਸ਼ਾ ਦੇ ਮਾਹੌਲ ਦੇ ਵਿੱਚ ਅਸੀਂ ਜੀ ਰਹੇ ਹਾਂ। ਇਹਦੀ ਸੈਂਟਰ ਸਰਕਾਰ ਜੇ ਸਾਡੀ ਬਾਂਹ ਫੜੇ ਤਾਂ ਅਸੀਂ ਸਮਝਦੇ ਹਾਂ ਵੀ ਇਸ ਜਿੱਥੇ ਉਹ ਸੀਵਰੇਜ ਪਲਾਂਟ ਬਣਾ ਰਹੇ ਆ, ਜਿੱਥੇ ਪਿੰਡਾਂ ਦੇ ਵਿੱਚ ਇੰਟਰਲੋਕ ਕਰਾ ਰਹੇ, ਸਾਨੂੰ ਉਹਨਾਂ ਚੀਜ਼ਾਂ ਦੀ ਲੋੜ ਨਹੀਂ, ਅਸੀਂ ਕੱਚੇ ਥਾਵਾਂ ਤੇ ਵੀ ਤੁਰ ਕੇ ਗੁਜ਼ਾਰਾ ਕਰ ਸਕਦੇ ਹਾਂ। ਪਰ ਸਾਨੂੰ ਜਿਹੜੀ ਆ ਇਹ ਬਿਮਾਰੀ ਵਾਲੇ ਪਾਣੀ ਦੀ ਜਿਹੜੀ ਆ, ਨਿਕਾਸੀ ਵਾਲੇ ਪਾਣੀ ਦੀ ਜਿਹੜੀ ਆ ਸੀਵਰੇਜ ਟਰੀਟਮੈਂਟ ਲਾ ਕੇ ਜਿਹੜਾ ਇਹਦਾ ਹੱਲ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ।
ਮੇਰਾ ਨਾਮ ਦਲਜੀਤ ਸਿੰਘ, ਸਾਬਕਾ ਸਰਪੰਚ ਪਿੰਡ ਦਾਨੇ ਵਾਲਾ, ਇਸ ਪਿੰਡ ਦਾ।
ਅਹ ਗੱਲ ਕਰੀਏ ਤਾਂ ਪਿਛਲੇ ਦਿਨੀ ਬੱਚੇ ਦੀ ਮੌਤ ਹੋਈ ਹੈ, ਭਿਆਨਕ ਬਿਮਾਰੀ ਦੇ ਨਾਲ ਹੋਈ ਹੈ। ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ ਹੁਣ ਤੱਕ, ਕੀ ਕਹੋਗੇ?
ਪਿਛਲੇ ਤਿੰਨ ਸਾਢੇ ਤਿੰਨ ਸਾਲ ਦੇ ਵਿੱਚ ਚੌਦਾਂ ਮੌਤਾਂ ਕੈਂਸਰ ਨਾਲ ਹੋ ਚੁੱਕੀਆਂ ਜੀ ਤੇ ਕਾਲੇ ਪੀਲੀਏ ਦੇ ਮਰੀਜ਼ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਆ ਔਰ ਗੰਦੇ ਪਾਣੀ ਕਰਕੇ ਸਾਡਾ ਪਿੰਡ ਬਹੁਤ ਭਿਆਨਕ ਸਥਿਤੀ ਦੇ ਵਿੱਚ ਹੈ ਇਸ ਟਾਈਮ।
ਜੇ ਗੱਲ ਕਰੀਏ ਤਾਂ ਸਰਕਾਰਾਂ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਪਰ ਇੱਕ ਪਾਸੇ ਜੇ ਪਿੰਡ ਦਾਨੇਵਾਲ ਦੀ ਗੱਲ ਕਰੀਏ ਤਾਂ ਲਗਾਤਾਰ ਮੌਤਾਂ ਦਾ ਸਿਲਸਿਲਾ ਜਾਰੀ ਹੈ।
ਸਰ, ਸਿਹਤ ਸਹੂਲਤਾਂ ਜੀ ਸਰਕਾਰ ਦਾਅਵੇ ਕਰਦੀ ਆ, ਸਿਰਫ ਇੱਕ ਫੋਕੀ ਐਡਵਰਟਾਈਜ਼ਮੈਂਟ ਆ ਜਾਂ ਬੋਰਡਾਂ ਦੇ ਜਾਂ ਟੀਵੀਆਂ ਦੇ ਉੱਪਰ, ਗਰਾਊਂਡ ਲੈਵਲ ਤੇ ਕੁਝ ਨਹੀਂ ਹੈਗਾ। ਤੁਸੀਂ ਸਾਡੇ ਪਿੰਡ ਆ ਕੇ ਦੇਖ ਹੀ ਲਿਆ, ਮੌਜੂਦਾ ਸਰਪੰਚ ਦੇ ਬਾਰਾਂ ਸਾਲ ਦੇ ਇਕਲੌਤੇ ਬੇਟੇ ਦੀ ਕੈਂਸਰ ਨਾਲ ਮੌਤ ਹੋ ਜਾਂਦੀ ਆ। ਆਪੇ ਦੇਖ ਲਓ ਵੀ ਕੀ ਹਾਲਾਤ ਨੇ ਸਿਹਤ ਸਹੂਲਤਾਂ ਦੇ।
ਪਰ ਪ੍ਰਸ਼ਾਸਨ ਦੇ ਧਿਆਨ ਵਿੱਚ ਨਹੀਂ ਲਿਆਂਦਾ ਇਹਨਾਂ ਚੀਜ਼ਾਂ ਬਿਮਾਰੀਆਂ ਨੂੰ, ਜਾਂ ਪ੍ਰਸ਼ਾਸਨ ਆਇਆ ਇੱਥੇ ਤੁਹਾਡੀ ਸਾਰ ਲਈ ਆ?
ਸਰ, ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣ ਸਾਨੂੰ ਪੰਜ ਛੇ ਸਾਲ ਹੋ ਗਏ ਜੀ, ਪ੍ਰਸ਼ਾਸਨ ਸਾਡੇ ਪਿੰਡ ਨਹੀਂ ਆ ਕੇ ਵੜਿਆ। ਹੁਣ ਬਾਰਾਂ ਸਾਲ ਦੇ ਬੱਚੇ ਦੀ ਮੌਤ ਹੋਈ ਆ ਤੇ ਹੁਣ ਪ੍ਰਸ਼ਾਸਨ ਕੋਈ ਮੀਡੀਆ, ਤੁਹਾਡੇ ਵਾਂਗੂ ਮੀਡੀਆ ਕਰਮਚਾਰੀ ਸਾਡੇ ਪਿੰਡ 'ਚ ਆਏ ਨੇ, ਉਹਨਾਂ ਨੇ ਸਾਡੀ ਆਵਾਜ਼ ਚੱਕੀ ਆ ਤੇ ਪ੍ਰਸ਼ਾਸਨ ਦੀਆਂ ਇੱਕ ਦੋ ਟੀਮਾਂ ਆਈਆਂ ਨੇ, ਉਹ ਵੀ ਸਿਰਫ ਪੰਜ ਸੱਤ ਪਾਣੀ ਦੇ ਸੈਂਪਲ ਲੈ ਗਏ ਆ, ਬਲੱਡ ਸੈਂਪਲ ਵਾਲਾ ਪਿੰਡ 'ਚ ਕੋਈ ਨਹੀਂ ਲਿਆ। ਤੇ ਦਾਅਵੇ ਕੀਤੇ ਜਾਂਦੇ ਵੀ ਅਸੀਂ ਘਰ ਘਰ ਦੇ ਵਿੱਚ ਬਲੱਡ ਸੈਂਪਲ ਲੈ ਕੇ ਤੇ ਘਰ ਘਰ ਤੋਂ ਵਾਟਰ ਪਾਣੀ ਦੇ ਸੈਂਪਲ ਲੈ ਕੇ ਸਾਡੀ ਜਾਂਚ ਚੱਲ ਰਹੀ ਹੈ, ਪਰ ਨਹੀਂ, ਗਰਾਊਂਡ ਲੈਵਲ ਤੇ ਨਹੀਂ।
ਜੇ ਗੱਲ ਕਰੀਏ ਤਾਂ ਸਿਹਤ ਮੰਤਰੀ ਨੇ ਲਗਾਤਾਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਿਵਲ ਹਸਪਤਾਲਾਂ ਦੇ, ਹੋਰ ਸ਼ਹਿਰਾਂ ਦੇ ਦੌਰੇ ਕਰ ਰਹੇ ਨੇ, ਕਹਿ ਰਹੇ ਨੇ ਕਿ ਸਿਹਤ ਸਹੂਲਤਾਂ ਨੂੰ ਲੈ ਕੇ ਸਾਡੀ ਸਰਕਾਰ ਹੈ ਜਿਹੜੀ ਪੂਰੇ ਕੰਮ ਕਰ ਰਹੀ ਹੈ, ਪੂਰੀਆਂ ਸਹੂਲਤਾਂ ਦੇ ਰਹੀ ਹੈ। ਉਸ ਨੂੰ ਕਿਵੇਂ ਦੇਖਦੇ ਹੋ ਤੇ ਇਸ ਪਿੰਡ ਦੇ ਵਿੱਚ ਲਗਾਤਾਰ ਮੌਤਾਂ ਹੋ ਰਹੀਆਂ?
ਸਰ, ਬਾਕੀ ਪੰਜਾਬ ਦਾ ਸਾਨੂੰ ਪਤਾ ਨਹੀਂਗਾ, ਪਰ ਸਾਡੇ ਪਿੰਡ ਵਾਸਤੇ ਦਾਅਵੇ ਮੰਤਰੀ ਸਾਹਿਬ ਦੇ ਬਿਲਕੁਲ ਝੂਠੇ ਨੇ, ਸਰਕਾਰ ਦੇ ਦਾਅਵੇ ਬਿਲਕੁਲ ਝੂਠੇ ਨੇ। ਸਾਡੇ ਪਿੰਡ ਦੇ ਹਾਲਾਤ ਤੁਸੀਂ ਦੇਖ ਹੀ ਲਏ ਆ, ਕੁਛ ਨਹੀਂ ਹੈਗਾ ਜੀ।
ਜੇ ਆਪਾਂ ਗੱਲ ਕਰੀਏ ਬਲੱਡ ਕੈਂਸਰ ਦੀ ਜਾਂ ਹੋਰ ਕਿਹੜੀਆਂ ਭਿਆਨਕ ਬਿਮਾਰੀਆਂ ਨੇ ਜਿਹੜੀਆਂ ਇਸ ਪਿੰਡ ਦੇ ਲੋਕਾਂ ਨੂੰ ਲੱਗ ਰਹੀਆਂ ਨੇ?
ਸਰ, ਕੈਂਸਰ, ਕਾਲਾ ਪੀਲੀਆ ਤੇ ਟੀਬੀ, ਇਹ ਤਿੰਨ ਬਿਮਾਰੀਆਂ ਸਾਡੇ ਪਿੰਡ ਦਾ ਨੂੰ ਆਪਦੀ ਜਕੜ ਚ ਲੈ ਚੁੱਕੀਆਂ ਪੂਰਾ।
ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਹਿਲਾਂ ਅਕਾਲੀ ਦਲ ਦੀ ਵੀ ਰਹੀ ਹੈ, ਕਾਂਗਰਸ ਦੀ ਵੀ ਰਹੀ ਹੈ, ਉਦੋਂ ਤੋਂ ਹੀ ਮੌਤਾਂ ਹੋ ਰਹੀਆਂ ਨੇ, ਕਿਸੇ ਸਰਕਾਰ ਨੇ ਵੀ ਧਿਆਨ ਨਹੀਂ ਦਿੱਤਾ। ਕਾਰਨ ਕੀ ਸਮਝਦੇ ਹੋ ਇਹਨਾਂ ਦਾ?
ਕਾਰਨ ਸਰ, ਸਾਡੇ ਪਿੰਡ ਦੀ ਹੱਦ ਛੱਪੜ ਬਣਾਇਆ ਫਤਿਹਗੜ੍ਹ ਪੰਜਤੂਰ ਦੇ ਪੰਚਾਇਤ ਨੇ ਬਣਾਇਆ ਜੀ, ਉਹ ਛੱਪੜ ਨਾਲ ਚਾਲੀ ਪੰਤਾਲੀ ਫੁੱਟ ਡੂੰਘਾ ਪੱਟਿਆ ਹੋਇਆ ਜੀ ਤੇ ਸਾਡੇ ਜ਼ਮੀਨੀ ਪਾਣੀ ਦਾ ਲੈਵਲ ਪੰਜਾਹ ਫੁੱਟ ਤੇ ਆ, ਤੇ ਦੋਨੇ ਲੈਵਲ ਪਾਣੀ ਦੇ, ਗੰਦੇ ਪਾਣੀ ਦਾ ਤੇ ਹੇਠਲੇ ਪਾਣੀ ਦਾ ਲੈਵਲ ਮੈਚ ਕਰ ਗਿਆ ਜੀ। ਉਹ ਪਾਣੀ ਸਾਡੇ ਪਿੰਡ ਦੇ ਲੋਕ ਪੀ ਰਹੇ ਜੀ, ਉਹਦੇ ਕਰਕੇ ਬਿਮਾਰੀਆਂ ਦਾ ਸ਼ਿਕਾਰ ਸਾਡਾ ਪਿੰਡ।
ਕੀ ਮੰਗ ਕੀ ਕਰਦੇ ਹੋ ਕਿ ਅਗਲੇ ਪਿੰਡ ਦੇ ਵਿੱਚ ਹੁਣ ਕੀ ਕੀਤਾ ਜਾਊਗਾ, ਇਸ ਦਾ ਹੱਲ ਕਰਵਾਉਣ ਦੇ ਲਈ ਕੀ ਕਰੋਗੇ?
ਅਸੀਂ ਸਰਕਾਰ ਨੂੰ ਇਹ ਕਹਿੰਦੇ ਜਾਂ ਤਾਂ ਉੱਥੇ ਟ੍ਰੀਟਮੈਂਟ ਪਲਾਂਟ ਲਾ ਕੇ ਇਹਦਾ ਪਾਣੀ ਖੇਤਾਂ ਨੂੰ ਦਿੱਤਾ ਜਾਵੇ, ਜਾਂ ਛੱਪੜ ਨੂੰ ਬੰਦ ਕੀਤਾ ਜਾਵੇ, ਤੇ ਜਾਂ ਫਿਰ ਸਾਡੇ ਪਿੰਡ ਨੂੰ ਕੋਈ ਨਾ ਕੋਈ ਦਵਾਈ ਪਾ ਕੇ ਸਾਡੇ ਪਿੰਡ ਨੂੰ ਮਾਰਤਾ ਜਾਵੇ ਸਾਰੇ ਨੂੰ, ਤੇ ਜਾਂ ਸਾਡੇ ਜਾਂ ਫਿਰ ਅਸੀਂ ਆਪਦਾ ਪਿੰਡ ਛੱਡ ਕੇ ਜਾਂਦੇ ਹਾਂ। ਇਹ ਦੋ ਦੋ ਤਿੰਨ ਹੀ ਹੱਲ ਸਰਕਾਰ ਜਿਹੜਾ ਵੀ ਸਰਕਾਰ ਚਾਹੁੰਦੀ ਹੈ, ਅਸੀਂ ਉਹੀ ਕਰਨ ਨੂੰ ਤਿਆਰ ਹਾਂ।
ਮੇਰਾ ਨਾਮ ਜੀ ਹਰਮਨਪ੍ਰੀਤ ਸਿੰਘ ਆ, ਪਿੰਡ ਮੇਰਾ ਦਾਨੇਵਾਲਾ ਜੀ, ਜ਼ਿਲ੍ਹਾ ਮੋਗਾ।
ਵੀਰ ਜੀ, ਇਹ ਪਿੰਡ ਦੇ ਵਿੱਚ ਬੜੀ ਵੱਡੀ ਸਮੱਸਿਆ ਹੈ। ਕਾਲੇ ਪੀਲੀਏ ਦੀ ਗੱਲ ਕੀਤੀ ਜਾਵੇ, ਕੈਂਸਰ ਦੀ ਬਿਮਾਰੀ ਨਾਲ ਕਾਫੀ ਲੋਕ ਜਿਹੜੇ ਜੂਝ ਰਹੇ ਨੇ। ਕਿੱਡਾ ਕੁ ਵੱਡਾ ਪਿੰਡ ਹੈ ਔਰ ਕਿੰਨੇ ਕੁ ਇੱਥੇ ਲੋਕ ਵ- ਜਿਹੜੇ ਵਸ ਰਹੇ ਆ? ਕਿਸ ਤਰ੍ਹਾਂ ਦਾ ਜਿਹੜਾ ਇੱਥੇ ਬਿਮਾਰੀਆਂ ਫੈਲ ਰਹੀ?
ਸਰ, ਸਾਡਾ ਜਿਹੜਾ ਪਿੰਡ ਆ ਬਹੁਤਾ ਵੱਡਾ ਨਹੀਂ ਗਾ, ਚਾਲੀ ਤੋਂ ਪੰਤਾਲੀ ਘਰ ਆ, ਤਿੰਨ ਸੌ ਦੇ ਕਰੀਬ ਆਬਾਦੀ ਆ ਤੇ ਦੋ ਸੌ ਦੇ ਕਰੀਬ ਜਿਹੜੀ ਆ ਵੋਟਾਂ ਵਾ ਸਾਡੇ ਪਿੰਡ ਦੀਆਂ ਜੀ। ਜਿਹੜਾ ਇੱਥੇ ਬਿਮਾਰੀਆਂ ਫੈਲਣ ਦਾ ਮੁੱਖ ਕਾਰਨ ਆ, ਸਾਡੇ ਨ- ਪਿੰਡ ਦੇ ਨਜ਼ਦੀਕ ਕਸਬਾ ਵਾ ਫਤਿਹਗੜ੍ਹ ਪੰਜਤੂਰ, ਜਿਸ ਦਾ ਗੰਦਾ ਪਾਣੀ ਸਾਡੇ ਪਿ- ਪਿੰਡ ਦੇ ਲਾਗੇ ਇੱਕ ਛੱਪੜ ਆ, ਜਿਸ ਦੀ ਡੂੰਘਾਈ ਚਾਲੀ ਤੋਂ ਪੰਤਾਲੀ ਫੁੱਟ ਆ, ਉਸ ਦੇ ਵਿੱਚ ਆ ਕੇ ਪੈਂਦਾ ਵਾ, ਜੋ ਕਿ ਸਾਡੇ ਪਿੰਡ ਦੇ ਪਾਣੀ ਦੇ ਲੈਵਲ ਦੇ ਬਿਲਕੁਲ ਬਰਾਬਰ ਆ, ਜਿਸ ਦੇ ਕਾਰਨ ਉਸ ਪਾਣੀ ਦਾ ਅਸਰ ਸਾਡੇ ਪਿੰਡ ਦੇ ਪਾਣੀ ਵਿੱਚ ਜਾ ਰਿਹਾ ਤੇ ਉਹੀ ਪਾਣੀ ਅਸੀਂ ਪੀ ਰਹੇ ਹਾਂ ਤੇ ਸਾਡੇ ਜਾਨਵਰ ਜਿਹੜੇ ਆ, ਪਸ਼ੂ ਆ, ਜਿਨ੍ਹਾਂ ਦਾ ਅਸੀਂ ਦੁੱਧ ਵਰਤਦੇ ਹਾਂ ਘਰੇ, ਉਹੀ ਪਾਣੀ ਉਹ ਪੀ ਰਿਹਾ, ਜਿਹਦੇ ਕਰਕੇ ਸਾਡੇ ਪਿੰਡ ਦੇ ਵਿੱਚ ਅ, ਜਿਹੜਾ ਬਿਮਾਰੀਆਂ ਦਾ ਸਿਲਸਿਲਾ ਚੱਲ ਰਿਹਾ ਜੀ।
ਪਿਛਲੇ ਦਿਨੀ ਤੁਹਾਡੇ ਫਾਦਰ ਸਾਹਿਬ ਵੀ ਐਕਸਪਾਇਰ ਹੋਏ ਸੀਗੇ, ਉਹਦਾ ਕੀ ਕਾਰਨ ਸੀ?
ਮੇਰੇ ਸਰ ਫਾਦਰ ਸਾਹਿਬ, ਮੇਰੇ ਦਾਦਾ ਜੀ, ਦੋ ਸਾਡੇ ਘਰ ਦੀਆਂ ਕੈਂਸਰ ਦੀ ਬਿਮਾਰੀ ਨਾਲ ਮੌਤਾਂ ਹੋ ਚੁੱਕੀਆਂ ਵਾ। ਦੋ ਹਜ਼ਾਰ ਵੀਹ ਦੇ ਵਿੱਚ ਮੇਰੇ ਦਾਦਾ ਜੀ ਦੀ ਡੈਥ ਹੋਈ ਆ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਮੇਰੇ ਫਾਦਰ ਸਾਹਿਬ ਆ ਜਿਹੜੇ, ਉਹਨਾਂ ਦੀ ਡੈਥ ਹੋਈ ਆ ਜੀ। ਉਹਨਾਂ ਦਾ ਵੀ ਬਿਮਾਰੀ ਦਾ ਮੁੱਖ ਕਾਰਨ ਕੈਂਸਰ ਸੀ ਸਰ।
ਤਾਂ ਲਗਾਤਾਰ ਪਿੰਡ ਦੇ ਵਿੱਚ ਮੌਤਾਂ ਹੋ ਰਹੀਆਂ ਨੇ, ਸਰਕਾਰਾਂ ਨੇ ਜਿਹੜੀਆਂ ਸਿਹਤ ਸਹੂਲਤਾਂ ਨੂੰ ਲੈ ਕੇ ਵਾਅਦੇ ਕਰ ਰਹੀਆਂ ਨੇ, ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ, ਕੀ ਕਹਿਣਾ ਚਾਹੋਗੇ?
ਤੇ ਹੋਰ ਵੀ ਇਹ ਇਹ ਸਰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਹੈ ਇਸ ਚੀਜ਼ ਦੇ ਪਿੱਛੇ। ਪਿਛਲੇ ਪੰਜ ਸਾਲ ਤੋਂ ਅਸੀਂ ਡੀਸੀ ਸਾਹਿਬ ਤੱਕ ਚਾਰ ਤੋਂ ਪੰਜ ਦਰਖਾਸਤਾਂ ਲੈ ਕੇ ਜਾ ਚੁੱਕੇ ਹਾਂ। ਅ, ਮੈਡਮ ਚਾਰੂਮਿਤਾ ਜੀ ਨੇ ਧਰਮਕੋਟ ਤੋਂ, ਉਹਨਾਂ ਕੋਲ ਅਸੀਂ ਚਾਰ ਤੋਂ ਪੰਜ ਵਾਰ ਜਾ ਚੁੱਕੇ ਹਾਂ, ਜੋ ਸਾਡੀ ਸੁਣਵਾਈ ਬਿਲਕੁਲ ਵੀ ਨਹੀਂ ਕੀਤੀ ਗਈ। ਮੈਡਮ ਚਾਰੂਮਿਤਾ ਜੀ ਖੁਦ ਆ ਕੇ ਸਾਡਾ ਜਿਹੜਾ ਮੌਕਾ ਵੀ ਦੇਖ ਕੇ ਗਏ ਹੋਏ ਛੱਪੜ ਤੇ, ਖਬਰਾਂ ਵੀ ਅਸੀਂ ਲਵਾ ਰਹੇ ਹਾਂ ਕਾਫੀ ਲੰਮੇ ਸਮੇਂ ਤੋਂ, ਪਰ ਸਰਕਾਰ ਦੇ ਕੰਨ ਤੇ ਹਜੇ ਤੱਕ ਜੂੰ ਨਹੀਂ ਸਰਕੀ।
ਹੁਣ ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ, ਕੋਈ ਨੁਮਾਇੰਦਾ ਤੁਹਾਡੇ ਕੋਲ ਪਹੁੰਚਿਆ?
ਅ, ਨਹੀਂ ਸਰ, ਦਸ ਦਿਨ ਹੋ ਗਏ ਆ ਜੀ ਬੱਚੇ ਦੀ ਮੌਤ ਨੂੰ। ਛੋਟਾ ਜਿਹਾ ਬੱਚਾ ਸੀ, ਬਾਰਾਂ ਸਾਲ ਦੀ ਉਮਰ ਸੀਗੀ। ਅ, ਹਜੇ ਤੱਕ ਸਾਡੇ ਪਿੰਡ ਵਿੱਚ ਨਾ ਤਾਂ ਕੋਈ ਪ੍ਰਸ਼ਾਸਨ ਦੀ ਟੀਮ ਆਈ ਹੈ, ਸਿਰਫ ਪਾਣੀ ਦੇ ਸੈਂਪਲ ਲੈਣ ਆਏ ਆ, ਉਹ ਵੀ ਸਾਰੇ ਪਿੰਡ ਦੇ ਸੈਂਪਲ ਨਹੀਂ ਲੈ ਕੇ ਗਏ, ਸਿਰਫ ਅੱਧੇ ਕੁ ਘਰਾਂ ਦੇ ਸੈਂਪਲ ਲੈ ਕੇ ਗਏ ਆ ਤੇ ਕੋਈ ਐਡੀ ਕਾਰਵਾਈ ਹੋ ਨਹੀਂ ਰਹੀ ਸਰ।
ਹੁਣ ਆਪਾਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ ਸਰ ਸਾਡੀ ਇਹੀ ਮੰਗ ਆ ਵੀ ਅ, ਜਿਹੜਾ ਅ, ਜਿਹੜਾ ਕਿ ਅਸੀਂ ਚੇਤਾਵਨੀ ਦਿੱਤੀ ਆ ਪ੍ਰਸ਼ਾਸਨ ਨੂੰ ਵੀ ਸਾਡਾ ਜਿਹੜਾ ਪਿੰਡ ਦੇ ਬੱਚੇ ਦੀ ਮੌਤ ਹੋਈ ਆ, ਇਹਦਾ ਭੋਗ ਆ ਜੀ ਕੱਲ੍ਹ ਨੂੰ। ਕੱਲ੍ਹ ਤੱਕ ਜੇ ਤੱਕ ਪ੍ਰਸ਼ਾਸਨ ਇਸ ਦੀ ਕੋਈ ਕਾਰਵਾਈ ਕਰਦਾ ਤੇ ਠੀਕ ਆ, ਨਹੀਂ ਤੇ ਫਿਰ ਅਸੀਂ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਕ ਵੱਡਾ ਸੰਘਰਸ਼ ਵਿੱਢਾਂਗੇ ਜੀ ਇਸ ਪਾਣੀ ਦੇ ਖਿਲਾਫ।